ਅੱਜ ਕੁਵਰ ਵਿਜੇ ਪ੍ਰਤਾਪ ਸਿੰਘ ਜੀ ਜਿਹੜੇ ਸਾਡੇ ਬਹੁਤ ਮਿੱਤਰ ਹੈ ਅਮਰਸਰ ਨੋਟ ਤੋਂ ਐਮ ਐਲ ਏ ਐ ਸਾਡਾ ਆਈ ਜੀ ਹੈ ਅੱਜ ਉਹਨਾਂ ਦੀ ਧਰਮ ਪਤਨੀ ਦਾ ਅਚਾਨਕ ਅਕਾਲ ਚਲਾਣਾ ਕਰ ਜਾਣਾ ਸਾਡੇ ਸਾਰਿਆਂ ਵਾਸਤੇ ਬਹੁਤ ਵੱਡਾ ਸਦਮਾ ਹੈ ਕਿਉਂਕਿ ਕਿਸੇ ਨੂੰ ਖਬਰ ਹੀ ਨਹੀਂ ਸੀ ਕਿਸੇ ਨੂੰ ਪਤਾ ਹੀ ਨਹੀਂ ਚੇਤੇ ਤਾਈ ਨਹੀਂ ਕਿ ਅਜਿਹਾ ਪਾਣਾ ਵਰਤ ਜਾਏਗਾ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਜਿੰਨੀ ਬਹਾਦਰੀ ਦੇ ਨਾਲ ਉਵਰ ਵਿਜੇ ਪ੍ਰਤਾਪ ਸਿੰਘ ਫਰ ਲੜਾਈ ਨੂੰ ਲੜਦੇ ਆ ਰਹੇ ਆ ਪਰਮਾਤਮਾ ਅਗੇ ਅਸੀਂ ਪ੍ਰਾਰਥਨਾ ਕਰਾਂਗੇ ਕਿ ਅਜੇ ਇਹ ਜਿਹੜਾ ਸਦਮਾ ਹੈ ਇਹਨੂੰ ਬਰਦਾਸ਼ਤ ਕਰਨ ਦਾ ਉਹਨਾਂ ਚ ਹੋਰ ਹਿੰਮਤ ਹੈ ਹੋਰ ਬਲ ਹੈ ਔਰ ਅਸੀਂ ਸਾਰੇ ਉਹਨਾਂ ਦੇ ਨਾਲ ਆ ਔਰ ਅਸੀਂ ਸਾਰੇ ਉਹਨਾਂ ਵਾਸਤੇ ਪ੍ਰਾਰਥਨਾ ਕਰਦੇ ਆਂ ਦੇਖੋ ਮਤਲਬ ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਜਦੋਂ ਸਵੇਰੇ ਸਾਨੂੰ ਪਤਾ ਲੱਗਾ ਵੀ ਸਾਡੇ ਸਾਥੀ ਐਮ.ਐਲ.ਏ. ਕੁਵਰ ਸਾਹਿਬ ਦੇ ਮੈਸੇਜ ਜਿਹੜੇ ਨੇ ਉਹ ਕਾਲ ਚਲਾਣਾ ਕਰ ਗਏ ਤਾਂ ਪਹਿਲਾਂ ਤਾਂ ਇੱਕ ਵਾਰ ਇਹ ਲੱਗਾ ਵੀ ਸ਼ਾਇਦ న్యూਸ ਹੀ ਕਿਸੇ ਟਾਈਮ ਆਈ ਫੇਕ ਹੋ ਜਾਂਦੀ ਹੈ ਪਰ ਜਦੋਂ ਤੱਕ ਇਹ ਅਸੀਂ ਸੋਚ ਹੀ ਰਹੇ ਸੀ ਫਿਰ ਬਹੁਤ ਥਾਂ ਤੋਂ ਮੈਸੇਜ ਆਏ ਕੁਵਰ ਸਾਹਿਬ ਦੇ ਨਾਲ ਗੱਲ ਹੋਈ ਹੈ ਸੋ ਬਹੁਤ ਮਾੜਾ ਹੋਇਆ ਇਹੋ ਜਿਹਾ ਪਾਣਾ ਮੈਨੂੰ ਲੱਗਦਾ ਕਦੇ ਵੀ ਵਾਪਰਨਾ ਨਹੀਂ ਚਾਹੀਦਾ ਬੱਚੇ ਨੇ ਦੋ ਬੇਟੀਆਂ ਨੇ ਔਰ ਧਰੋਂ ਜਦੋਂ ਇੱਕ ਲੇਡੀ ਚਲੇ ਜਾਂਦੀ ਹੈ ਤਾਂ ਘਰ ਬਹੁਤ ਰੂਲ ਹੀ ਜਾਂਦਾ ਹੈ ਔਰ ਕੁਵਰ ਸਾਹਿਬ ਦੇ ਉੱਤੇ ਵੈਸੇ ਵੀ ਵੱਡੀ ਜ਼ਿੰਮੇਵਾਰੀ ਪਹਿਲੇ ਤੋਂ ਹੈ ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੁਵਰ ਸਾਹਿਬ ਦੇ ਨਾਲ ਖੜੇ ਆਂ ਡਟ ਕੇ ਖੜੇ ਆਂ ਔਰ ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਚਿ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਸਾਡੇ ਅ ਅੰਮ੍ਰਿਤਸਰ ਨੌਰ ਤੋਂ ਐਮ ਐਲ ਏ ਗੁਰਬਜੇ ਪ੍ਰਤਾਪ ਜੀ ਦੀ ਧਰਮ ਪਤਨੀ ਜੋ ਕਿ ਸੁਦੇਨੀ ਵਿਛੋੜਾ ਦੇ ਕੇ ਔਰ ਅਚਨਚੇਤ ਉਹਨਾਂ ਦੀ ਮੌਤ ਹੋਈ ਹੈ ਜੋ ਕਿ ਬਹੁਤ ਵੱਡਾ ਸਦਮਾ ਹੈ ਜਿੱਥੇ ਬਤੌਰ ਕਿਉਂਕਿ ਸਮਾਜਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਬਿਚਰਦੇ ਸੀ ਉਹਨਾਂ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਸਦਮਾ ਹੈ ਉਹਦੇ ਨਾਲ ਉਹਨਾਂ ਨੂੰ ਨਿੱਜੀ ਤੌਰ ਤੇ ਬਹੁਤ ਵੱਡਾ ਸਦਮਾ ਕਿਉਂਕਿ ਬਹੁਤ ਵੱਡੀ ਕੋਈ ਨਾ ਬਿਮਾਰੀ ਨਾਲ ਜੁੰਝਣਾ ਪਿਆ ਨਾ ਕੋਈ ਮੁਸ਼ਕਲਤ ਆਈ ਪਰ ਉਹ ਸੁੱਤੇ ਹੀ ਚੋਂਗੇ ਹਾਰਟ ਦੀ ਪ੍ਰੋਬਲਮ ਆਈ ਸੋ ਮੈਂ ਇਸ ਸਮੇਂ ਦੁੱਖ ਦਾ اظہار ਕਰਦੇ ਹਾਂ ਪਰਮਾਤਮਾ ਦੇ ਚਰਨਾਂ 'ਚ ਹੀ ਅਰਦਾਸ ਹੈ ਕਿ ਉਹਨਾਂ ਨੂੰ ਪਾਣਾ ਉਹਨਾਂ ਨੂੰ ਆਪਣੇ ਚਰਨਾਂ ਚਰਨ ਨਿਵਾਸ ਬਖਸ਼ਣ ਉਹਦੇ ਪਰਿਵਾਰ ਨੂੰ ਪਾਣਾ ਬਣਦਾ ਬਲ ਬਖਸ਼ੇ ਅੱਜ ਕੁਵਰ ਵਿਜੇਪਰਤਾਪ ਸਿੰਘ ਜੀ ਜਿਹੜੇ ਸਾਡੇ ਬਹੁਤ ਮਿੱਤਰ ਹੈ ਅੰਮ੍ਰਿਤਸਰ ਨੌਰ ਤੋਂ ਐਮ.ਐਲ.ਏ ਹੈ ਸਾਡਾ ਆਈ.ਜੀ. ਹੈ ਅੱਜ ਉਹਨਾਂ ਦੀ ਧਰਮ ਪਤਨੀ ਦਾ ਅਚਾਨਕ ਅਕਾਲ ਚਲਾਣਾ ਕਰ ਜਾਣਾ ਸਾਡੇ ਸਾਰਿਆਂ ਵਾਸਤੇ ਬਹੁਤ ਵੱਡਾ ਸਦਮਾ ਹੈ ਕਿਉਂਕਿ ਕਿਸੇ ਨੂੰ ਖ਼ਬਰ ਹੀ ਨਹੀਂ ਸੀ ਕਿਸੇ ਨੂੰ ਪਤਾ ਹੀ ਨਹੀਂ ਚੇਤੇ ਤਾਂ ਹੀ ਨਹੀਂ ਕਿ ਜਿਹਹਾ ਪਾਣਾ ਵਰਤ ਜਾਏਗਾ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਜਿੰਨੀ ਬਹਾਦਰੀ ਦੇ ਨਾਲ ਪੁਰਵਰ ਵਿਜੇ ਪ੍ਰਤਾਪ ਸਿੰਘ ਫਰ ਲੜਾਈ ਨੂੰ ਲੜਦੇ ਆ ਰਹੇ ਆ ਪਰਮਾਤਮਾ ਅਗੇ ਅਸੀਂ ਪ੍ਰਾਰਥਨਾ ਕਰਾਂਗੇ ਕਿ ਅਜੇ ਇਹ ਜਿਹੜਾ ਸਦਮਾ ਹੈ ਇਹਨੂੰ ਬਰਦਾਸ਼ਤ ਕਰਨ ਦਾ ਉਹਨਾਂ ਚ ਹੋਰ ਹਿੰਮਤ ਹੈ ਹੋਰ ਬਲ ਹੈ ਔਰ ਅਸੀਂ ਸਾਰੇ ਉਹਨਾਂ ਦੇ ਨਾਲ ਆ ਔਰ ਅਸੀਂ ਸਾਰੇ ਉਹਨਾਂ ਵਾਸਤੇ ਪ੍ਰਾਰਥਨਾ ਕਰਦੇ ਆਂ ਦੇਖੋ ਮਤਲਬ ਸਾਡੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ ਜਦੋਂ ਸਵੇਰੇ ਸਾਨੂੰ ਪਤਾ ਲੱਗਾ ਵੀ ਸਾਡੇ ਸਾਥੀ ਐਮਐਲਏ ਕੁਵਰ ਸਾਹਿਬ ਦੇ ਮੈਸੇਜ ਜਿਹੜੇ ਨੇ ਉਹ ਅਕਾਲ ਚਲਾਣਾ ਕਰ ਗਏ ਤਾਂ ਪਹਿਲਾਂ ਤਾਂ ਇੱਕ ਵਾਰ ਇਹ ਲੱਗਾ ਵੀ ਸ਼ਾਇਦ న్యూਜ਼ ਹੀ ਕਿਸੇ ਟਾਈਮ ਹੀ ਫੇਕ ਹੋ ਜਾਂਦੀ ਹੈ ਪਰ ਜਦੋਂ ਤੱਕ ਇਹ ਅਸੀਂ ਸੋਚ ਹੀ ਰਹੇ ਸੀ ਫਿਰ ਬਹੁਤ ਥਾਂ ਤੋਂ ਮੈਸੇਜ ਆਇਆ ਕੁਵਰ ਸਾਹਿਬ ਦੇ ਨਾਲ ਗੱਲ ਹੋਈ ਹੈ ਸੋ ਬਹੁਤ ਮਾੜਾ ਹੋਇਆ ਇਹੋ ਜਿਹਾ ਪਾਣਾ ਮੈਨੂੰ ਲੱਗਦਾ ਕਦੇ ਵੀ ਵਾਪਰਨਾ ਨਹੀਂ ਚਾਹੀਦਾ ਬੱਚੇ ਨੇ ਦੋ ਬੇਟੀਆਂ ਨੇ ਔਰ ਘਰੋਂ ਜਦੋਂ ਇੱਕ ਲੇਡੀ ਚਲੇ ਜਾਂਦੀ ਹੈ ਤਕਰ ਬਹੁਤ ਰੂਲੀ ਹੀ ਜਾਂਦਾ ਹੈ ਔਰ ਕੁਵਰ ਸਾਹਿਬ ਦੇ ਉੱਤੇ ਵੈਸੇ ਵੀ ਵੱਡੀ ਜ਼ਿੰਮੇਵਾਰੀ ਪਹਿਲੇ ਤੋਂ ਹੈ ਸੋ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਕੁਵਰ ਸਾਹਿਬ ਦੇ ਨਾਲ ਖੜੇ ਆਂ ਡਟ ਕੇ ਖੜੇ ਆਂ ਔਰ ਪਰਮਾਤਮਾ ਵਿਛੜੀ ਰੂਹ ਨੂੰ ਆਪਣੇ ਚਰਨਾਚੇ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ ਸਾਡੇ ਅ ਅੰਮ੍ਰਿਤਸਰ ਨੌਰ ਤੋਂ ਐਮਐਲਏ ਕੌਰਵਜੇ ਪ੍ਰਤਾਪ ਜੀ ਦੀ ਧਰਮ ਪਤਨੀ ਜੋ ਕਿ ਸੁਦੀਨੀ ਬਿਛੋੜਾ ਦੇ ਕੇ ਔਰ ਅਚਨ ਚੇਤ ਉਹਨਾਂ ਦੀ ਮੌਤ ਹੋਈ ਹੈ ਜੋ ਕਿ ਬਹੁਤ ਵੱਡਾ ਸਦਮਾ ਹੈ ਇਤੇ ਬਤੌਰ ਕਿਉਂਕਿ ਸਮਾਜਿਕ ਤੌਰ ਤੇ ਹੋ ਰਾਜਨੀਤਿਕ ਤੌਰ ਤੇ ਵਿਚਰਦੇ ਸੀ ਉਹਨਾਂ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਸਦਮਾ ਹੈ ਉਹਦੇ ਨਾਲ ਉਹਨਾਂ ਨੂੰ ਨਿੱਜੀ ਤੌਰ ਤੇ ਬਹੁਤ ਵੱਡਾ ਸਦਮਾ ਕਿਉਂਕਿ ਬਹੁਤ ਵੱਡੀ ਕੋਈ ਨਾ ਬਿਮਾਰੀ ਨਾਲ ਜੁੰਝਣਾ ਪਿਆ ਨਾ ਕੋਈ ਮੁਸ਼ਕਲਤ ਆਈ ਪਰ ਉਹ ਸੁੱਤੇ ਹੀ ਚੋਂਗੇ ਹਾਰਟ ਦੀ ਪ੍ਰੋਬਲਮ ਆਈ ਸੋ ਮੈਂ ਇਸ ਸਮੇਂ ਦੁੱਖ ਦਾ اظہار ਕਰਦੇ ਹਾਂ ਪਰਮਾਤਮਾ ਦੇ ਚਰਨਾਚਰਨਾਂ 'ਚ ਹੀ ਅਰਦਾਸ ਹੈ ਕਿ ਉਹਨਾਂ ਨੂੰ ਪਾਣਾ ਉਹਨਾਂ ਨੂੰ ਆਪਣੇ ਚਰਨਾਚਰਨ ਨਿਵਾਸ ਬਖਸ਼ਣ ਉਹ ਪਿਛੇ ਪਰਿਵਾਰ ਨੂੰ ਪਾਣਾ ਬਣਦਾ ਬਲ ਬਖਸ਼ੇ